ਉਹ ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਪਿਛਲੇ ਦਿਨੀ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਉਲਿੱਕਿਆ ਗਿਆ ਸੀਗਾ ਕਿ ਪੰਜਾਬ ਦੇ 13 ਟੋਲ ਪਲਾਜ਼ੇ ਬੰਦ ਕਰਨੇ ਨੇ ਪਰ ਅੱਜ ਦੀ ਤਰੀਕ ਦੇ ਅੰਦਰ 14 ਹੋ ਗਏ ਨੇ ਸੰਗਤਾਂ ਨੇ ਇੱਕ ਹੋਰ ਆਪਣੇ ਆਪ ਕਰਵਾਇਆ ਬੰਦ ਜਿਹੜੀ ਕੌਮੀ ਇਨਸਾਫ ਮੋਰਚੇ ਦੀ ਮੰਗਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਜਿਹੜਾ ਰਾਮ ਰਹੀਮਾ ਇਹ ਇੱਕ ਸਰਕਾਰੀ ਸਾਧ ਨੇ ਉਹ ਕਿਉਂ ਤੋਂ ਅਸੀਂ ਘਟ ਗਣਤੀ ਆ ਸਾਡੇ ਨਾਲ ਸ਼ੁਰੂ ਤੋਂ ਹੀ ਕੇਂਦਰ ਦੀ ਸਰਕਾਰ ਆ ਚਾਹੇ ਪੰਜਾਬ ਦੀ ਸਰਕਾਰ ਉਹ ਕੇਂਦਰ ਦੇ ਅਧੀਨ ਚੱਲਦੀ ਆ ਜਿਵੇਂ ਆਪਾਂ ਕਹਿ ਦਈਏ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਵੀ ਆ ਗੱਲ ਬੇਅਦਬੀ ਦਾ ਇਨਸਾਫ ਦੀ ਵੀ ਆ ਕੋਈ ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਇੱਕ ਕਾਨੂੰਨ ਬਣੇ ਕਾਨੂੰਨ ਬਣੇ ਸਾਰੇ ਧਰਮਾਂ ਦੀ ਪਿਛਲੇ 30 35 35 ਸਾਲਾਂ ਤੋਂ ਜੋ ਉਹਨਾਂ ਤੇ ਜੁਰਮ ਸਰਕਾਰ ਨੇ ਤੈਅ ਕੀਤੇ ਆ ਉਹਨਾਂ ਨੂੰ ਸਜ਼ਾਵਾ ਕੀਤੀਆਂ ਨੇ ਉਹ ਆਪਣੀਆਂ ਸਜ਼ਾਵਾ ਨੇ ਜਿਹੜੀਆਂ ਪੂਰੀਆਂ ਕਰ ਚੁੱਕੇ ਆ ਪਰ ਇੱਕੋ ਸਿੱਖ ਹੋਣ ਦੇ ਨਾਤੇ ਇੱਕੋ ਪੰਜਾਬੀ ਹੋਣ ਦੇ ਨਾਤੇ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕ ਰੱਖਿਆ ਤੇ ਜੇਣਾ ਚੋਂ ਰਿਹਾ ਨਹੀਂ ਉਹਨਾਂ ਨੂੰ ਕੀਤਾ ਜਾ ਸਕਦਾ ਹਲਵਲ ਕੀ ਨਾਮ ਹੈ ਜਸਵਿੰਦਰ ਸਿੰਘ ਰਾਜਪੁਰਾ ਮੈਂ ਕੌਮੀ ਇਨਸਾਫ ਮੋਰਚਾ ਸਪੋਕਸਮੈਨ ਐ ਸੋ ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਪਿਛਲੇ ਦਿਨੀ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਉਹ ਲਿਖਿਆ ਗਿਆ ਸੀਗਾ ਕਿ ਪੰਜਾਬ ਦੇ 13 ਟੋਲ ਪਲਾਜ਼ੇ ਬੰਦ ਕਰਨੇ ਨੇ ਪਰ ਅੱਜ ਦੀ ਤਰੀਕ ਦੇ ਅੰਦਰ 14 ਹੋ ਗਏ ਨੇ ਸੰਗਤਾਂ ਨੇ ਇੱਕ ਹੋਰ ਆਪਣੇ ਆਪ ਕਰਵਾਇਆ ਬੰਦ ਸਾਡੀ ਇਹੀ ਮੰਗ ਹੈ ਕਿ ਜਿਹੜੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਵੇਂ ਸਰਕਾਰਾਂ ਰਲੀਆਂ ਨੇ ਜਿਹੜੀ ਕੌਮੀ ਇਨਸਾਫ ਮੋਰਚੇ ਦੀ ਮੰਗਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਤੁਸੀਂ ਦੇਖੋ ਸਾਡੇ ਸਿੱਖ ਨੌਜਵਾਨਾਂ ਨੂੰ 30-30 ਸਾਲ ਹੋ ਗਏ ਨੇ 32-32 ਸਾਲ ਹੋ ਗਏ ਨੇ ਉਹ ਜੇਲ੍ਹਾਂ 'ਚ ਡੱਕੇ ਹੋਏ ਨੇ ਕਿਉਂ ਨਹੀਂ ਕੇਂਦਰ ਸਰਕਾਰ ਰਿਹਾ ਕਰਦੀ ਕਿਉਂ ਨਹੀਂ ਪੰਜਾਬ ਸਰਕਾਰ ਉਹਦੀ ਸਪਾਰਸ਼ ਕਰਦੀ ਸੋ ਉਸੇ ਦੇ ਵਿਰੋਧ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਰੋਜ਼ ਬੇਅਦਬੀਆਂ ਹੋ ਰਹੀਆਂ ਨੇ ਕੋਈ ਇਨਸਾਫ ਦੀ ਗੱਲ ਨਹੀਂ ਇਸੇ ਰੋਸ ਤੇ ਵਿਰੋਧ ਦੇ ਵਿੱਚ ਅੱਜ ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਕਾਲ ਦਿੱਤੀ ਸੀਗੀ ਟੋਲ ਪਲਾਜੇ ਬੰਦ ਕਰਾਉਣ ਦੀ ਸੋ ਉਹ ਤੁਹਾਡੇ ਸਾਹਮਣੇ ਪੰਜਾਬ ਦੇ ਲੋਕਾਂ ਨੇ ਜਿਹੜੇ ਮਨੁੱਖੀ ਅਧਿਕਾਰਾਂ ਦੇ ਰਾਖੇ ਲੋਕ ਨੇ ਉਹਨਾਂ ਨੇ ਇਸ ਗੱਲ ਨੂੰ ਸਫਲ ਬਣਾਇਆ ਤੇ ਇਹਦੇ ਵਿੱਚ ਸਾਡੇ ਨਾਲ ਜਿਵੇਂ ਸਾਡੀਆਂ ਸਮੂਚੀਆਂ ਪੰਥਕ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਸਾਥ ਦਿੱਤਾ ਤੇ ਉਸ ਤੋਂ ਜਾਦੇ ਵੱਡਾ ਜਿਹੜਾ ਸਾਥ ਹੈ ਸਾਡਾ ਕਿਸਾਨ ਜਥੇਬੰਦੀਆਂ ਨੇ ਦਿੱਤਾ ਜਿਵੇਂ ਕਿ ਸਾਡੀ ਕ੍ਰਾਂਤੀਕਾਰੀ ਕਿਸਾਨੀ ਉਹਨਾਂ ਨੇ ਡਾਕਟਰ ਦਰਸ਼ਨਪਾਲ ਜੀ ਦੀ ਕ੍ਰਾਂਤੀਕਾਰੀ ਯੂਨੀਅਨ ਹੈਗੀ ਹੈ ਸਾਡੇ ਫੂਲ ਸਾਹਿਬ ਜੀ ਦੀ ਹੈਗੀ ਹੈ ਉਸ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਪਟੇੜੀ ਕਲਾ ਉਹਨਾਂ ਨੇ ਵੀ ਸਾਡਾ ਸਾਥ ਦਿੱਤਾ ਇੰਡੀਅਨ ਫਾਰਮਰ ਐਸੋਸੀਏਸ਼ਨ ਜੱਥੇਬੰਦੀ ਹੈ ਅਕਾਲੀ ਦਲ ਫਤਿਹ ਹੈਗਾ ਅਕਾਲੀ ਦਲ ਅੰਮ੍ਰਿਤਸਰ ਜੱਥੇਬੰਦੀ ਹੈ ਅਕਾਲ ਯੂ ਜੱਥੇਬੰਦੀ ਹੈ ਸਾਰੀ ਜੱਥੇਬੰਦੀਆਂ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਪੰਜਾਬ ਦੇ ਲੋਕਾਂ ਨੇ ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਲਦੀ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਵੱਡੀ ਫੇਰ ਕਾਲ ਦਿੱਤੀ ਜਾਊਗੀ ਤੇ ਪੰਜਾਬ ਦੇ ਲੋਕ ਤਿਆਰ ਰਹਿਣ ਕਿਸਾਨ ਜੱਥੇਬੰਦੀ ਸਿੱਧੂਪੁਰ ਉਹਦਾ ਬਹੁਤ ਵੱਡਾ ਸਾਡੇ ਮੋਰਚੇ ਨੂੰ ਪਹਿਲੇ ਦਿਨ ਤੋਂ ਸਾਥ ਰਿਹਾ ਅੱਜ ਵੀ ਪਹੁੰਚੇ ਨੇ ਸਾਰੀਆਂ ਹੀ ਜੱਥੇਬੰਦੀਆਂ ਦਾ ਅਸੀਂ ਮੋਰਚੇ ਵੱਲੋਂ ਧੰਨਵਾਦ ਕਰਦੇ ਆਂ ਕਾਰਨ ਕੀ ਮੰਨਦੇ ਹੋ ਦੋਦੀ ਸਿੰਘ ਆਦੀ ਦੀ ਇਹੀ ਜਿਹੜੇ ਲੰਬੇ ਸਮੇਂ ਤੋਂ ਚੱਲ ਰਿਹਾ ਚੰਡੀਗੜ੍ਹ ਵੀ ਮੋਰਚਾ ਲੱਗਿਆ ਅੱਜ ਵੀ ਜੱਥੇਬੰਦੀਆਂ ਵੱਲੋਂ ਕਾਲ ਕੀਤੀ ਗਈ ਟੋਲ ਫ੍ਰੀ ਕਾਰਨ ਕੀ ਮੰਨਦੇ ਹੋ ਕਾਰਨ ਇਹੀ ਹੈ ਕਿ ਇਸ ਮੁਲਕ ਦੇ ਅੰਦਰ ਘੱਟ ਗਿਣਤੀ ਕੌਮਾਂ ਨੂੰ ਦੱਬ ਕੇ ਕੁਚਲ ਕੇ ਦਰੜ ਕੇ ਜਿਹੜੀ ਕੇਂਦਰ ਦੇ ਵਿੱਚ ਸਰਕਾਰ ਹੁੰਦੀ ਹੈ ਉਹ ਵੋਟਾਂ ਹਾਸਲ ਕਰਦੀ ਹੈ ਅਰਜੀਵ ਗਾਂਧੀ ਕਿਵੇਂ ਪ੍ਰਧਾਨ ਮੰਤਰੀ ਬਣਿਆ ਇੰਨੀ ਵੱਡੀ ਕੌਮ ਦਾ ਕਤਲੇਆਮ ਕਰਕੇ ਉਹਨੂੰ 514 ਚੋਂ 414 ਜਿਹੜੀ ਸੀਟਾਂ ਲੋਕ ਸਭਾ ਦੀ ਮਿਲ ਗਈਆਂ ਨੇ ਇਹਦਾ ਮਤਲਬ ਕੀ ਹੈ ਇਹ ਸਾਫ਼ ਹੈ ਕਿ ਉਹ ਦੂਜੀ ਕੌਮਾਂ ਨੂੰ ਦੱਬ ਕੇ ਵੋਟ ਬੈਂਕ ਦੀ ਰਾਜਨੀਤੀ ਕਰਦੇ ਨੇ ਰਾਮ ਰਹੀਮ ਨੂੰ 50 ਦਿਨ ਦੀ 2 ਕਰੋੜ ਮਿਲ ਗਈ ਹੈ ਜਿੱਥੇ ਬੰਦਿਆਂ ਨੂੰ ਨਹੀਂ ਮਿਲਦੀ ਇਹਦੇ ਕਾਰਨ ਕੀ ਮੰਗਦੇ ਦੇਖੋ ਇਹਦਾ ਜਿਹੜਾ ਵੱਡਾ ਕਾਰਨਾਮ ਜਿਹੜਾ ਰਾਮ ਰਹੀਮਾ ਇਹ ਇੱਕ ਸਰਕਾਰੀ ਸਾਧਾ ਜਦੋਂ ਇਹਨਾਂ ਦੇ ਬੰਦੇ ਨੇ ਉਹਨਾਂ ਨੂੰ ਪ੍ਰੋਲਾਂ ਵੀ ਮਿਲਦੀਆਂ ਨੇ ਉਹਨਾਂ ਨੂੰ ਜਮਾਨਤਾਂ ਤੇ ਵੀ ਆਉਂਦੇ ਨੇ ਪਰ ਜਿਹੜੇ ਸਾਡੇ ਬੰਦੀ ਸਿੰਘ ਨੇ ਉਹ ਆਪਣੀ ਉਮਰ ਕਾਇਤ ਤੋਂ ਵੀ ਦੁੱਗਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹ ਕਿਉਂ ਕੋਈ ਅਸੀਂ ਘਟਗਣਤੀਆਂ ਸਾਡੇ ਨਾਲ ਸ਼ੁਰੂ ਤੋਂ ਹੀ ਕੇਂਦਰ ਦੀ ਸਰਕਾਰ ਆ ਚਾਹੇ ਪੰਜਾਬ ਦੀ ਸਰਕਾਰ ਉਹ ਕੇਂਦਰ ਦੇ ਅਧੀਨ ਚੱਲਦੀ ਆ ਉਹਦੇ ਕਾਰਨ ਸਾਡੇ ਨਾਲ ਘਟਗਣਤੀਆਂ ਨਾਲ ਸ਼ੁਰੂ ਤੋਂ ੱਕਾ ਆਉਂਦਾ ਰਿਹਾ ਕੱਲ ਵੀ ਸਰਸੇ ਵਾਲੇ ਸਾਧ ਨੂੰ ਦੁਬਾਰੋ 50 ਦਿਨ ਦੀ ਪ੍ਰੋਲ ਮੀਡੀਆ ਪਰ ਜਿਹੜੇ ਸਾਡੇ ਬੰਦੀ ਸਿੰਘ ਨੇ ਉਹ ਸਜ਼ਾਵਾਂ ਡਬਲ ਪੂਰੀਆਂ ਕਰ ਚੁੱਕੇ ਨੇ ਫੇਰ ਵੀ ਉਹਨਾਂ ਨੂੰ ਸੋ ਜਿਹੜਾ ਨਾ ਪ੍ਰੋਬਲਮ ਮਿਲ ਰਹੀ ਆ ਨਾ ਉਹਨਾਂ ਨੂੰ ਜਿਵੇਂ ਆਪਾਂ ਕਹਿ ਲਈਏ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਵੀ ਆ ਗੱਲ ਬੇਅਦਬੀ ਦਾ ਇਨਸਾਫ ਦੀ ਵੀ ਆ ਭਈ ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਇੱਕ ਕਾਨੂੰਨ ਬਣੇ ਕਾਨੂੰਨ ਬਣੇ ਸਾਰੇ ਧਰਮਾਂ ਦੀ ਕਾਨੂੰਨ ਕੀ ਹੋਵੇ ਬਾਦ ਤੋਂ ਬਾਅਦ ਘਟੋ ਕੋ ਆਪਾਂ ਕਹਿ ਲਿਆ ਵੀ ਉਹਦੇ ਵਿੱਚ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਆ ਫਾਂਸੀ ਸਜ਼ਾ ਚਾਹੀਦੀ ਆ ਕਿਸੇ ਵੀ ਧਰਮ ਦੀ ਜੇ ਬੇਅਦਬੀ ਹੁੰਦੀ ਆ ਅਸੀਂ ਗੱਲ ਸਿਰਫ ਇਕੱਲੇ ਸਿੱਖ ਧਰਮ ਦੀ ਨਹੀਂ ਗੱਲ ਕਰਦੇ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਆ ਉੱਤੇ ਇੱਕ ਕੇਂਦਰ ਦੀ ਸਰਕਾਰ ਵੱਲੋਂ ਸਖਤ ਕਾਨੂੰਨ ਬਣਨਾ ਚਾਹੀਦਾ ਜਿਵੇਂ 328 ਰੂਪ ਨੇ ਉਹਨਾਂ ਦਾ ਹੁਣ ਤੱਕ ਲਾਪਤਾ ਨੇ ਉਹਨਾਂ ਦਾ ਨਹੀਂ ਪਤਾ ਲੱਗਿਆ ਬਾਈਬਲ ਕਲਾ ਚੋ ਗੋਲੀकांड ਹੋਇਆ ਉਹਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲੀ ਆ ਤੀਜੀ ਸਰਕਾਰ ਆ ਚੁੱਕੀ ਆ ਪਹਿਲਾਂ ਕੈਪਟਨ ਸਰਕਾਰ ਨੇ ਵਾਅਦਾ ਕੀਤਾ ਵੀ ਅਸੀਂ ਜਿਹੜੀਆਂ ਸਜਾਵਾਂ ਦਵਾਂਗੇ ਇਹ ਸਰਕਾਰ ਵੀ ਉਸ ਗੱਲ ਤੋਂ ਭੱਜ ਚੁੱਕੀ ਆ ਗੱਲ ਕਿੱਥੇ ਆ ਇਹ ਸਰਕਾਰਾਂ ਨੇ ਇਹ ਬਣਦੀਆਂ ਨੇ ਪਰ ਸਾਡੇ ਨਾਲ ਇਹ ਦਗਾ ਕਮਾਉਂਦੀਆਂ ਕਿੰਨੇ ਵੇਰ ਤੱਕ ਟੋਲ ਪਲਾਜਾ ਬੰਦ ਰਹਿਣਗੇ ਇਹ ਅਸੀਂ ਅੱਜ 11 ਵਜੇ ਤੋਂ ਲੈ ਕੇ 2 ਵਜੇ ਤੱਕ ਸਾਰੀਆਂ ਵੱਖ-ਵੱਖ ਖੇਤਾਂ ਦੇ ਬੰਦੀਆਂ ਪੰਥਕ ਜਥੇਬੰਦੀਆਂ ਨਾਲ ਇਕੱਠ ਕਰਕੇ ਅੱਜ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜੇ ਨੇ ਜਿਹੜੇ ਉਹ ਫ੍ਰੀ ਕਰੇ ਰਾਮ ਰਹੀਮ ਜੀ ਹਾਂਜੀ ਮੈਂ ਰਣਜੀਤ ਸਿੰਘ ਸੁਬਾਜਪੁਰ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਕਿਹੜੀ ਮੰਗ ਲਵੇ ਅਸਲ ਚ ਟੋਲ ਪਲਾਜਾ ਬੰਦ ਨਹੀਂ ਅੱਜ ਕੀਤਾ ਟੋਲ ਪਲਾਜੇ ਅੱਜ ਫਰੀ ਕੀਤਾ ਐ ਇਸ ਰੋਸ ਵਜੋਂ ਕਿ ਪੰਜਾਬ ਦੇ ਕਿੰਨੇ ਜਿਹੜੇ ਜ਼ਿਲਾਂ ਦੇ ਵਿੱਚ ਡੱਕੇ ਹੋਏ ਆ ਸਰਕਾਰਾਂ ਨੇ ਪਿਛਲੇ 30 35 35 ਸਾਲਾਂ ਤੋਂ ਜੋ ਉਹਨਾਂ ਤੇ ਜੁਰਮ ਸਰਕਾਰ ਨੇ ਤੈਅ ਕੀਤੇ ਆ ਉਹਨਾਂ ਨੂੰ ਸਜ਼ਾਵਾ ਕੀਤੀਆਂ ਨੇ ਉਹ ਆਪਣੀਆਂ ਸਜ਼ਾਵਾ ਨੇ ਜਿਹੜੀਆਂ ਪੂਰੀਆਂ ਕਰ ਚੁੱਕੇ ਆ ਪਰ ਇੱਕੋ ਸਿੱਖ ਹੋਣ ਦੇ ਨਾਤੇ ਇੱਕੋ ਪੰਜਾਬੀ ਹੋਣ ਦੇ ਨਾਤੇ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕ ਰੱਖਿਆ ਤੇ ਜੇਲ੍ਹਾਂ ਚੋਂ ਰਿਹਾ ਨਹੀਂ ਉਹਨਾਂ ਨੂੰ ਕੀਤਾ ਜਾ ਸਕਦਾ ਇਸ ਦੇ ਰੋਸ ਵਜੋਂ ਅਸੀਂ ਅੱਜ ਜਿਹੜੇ ਪੰਜਾਬ ਦੇ ਵਿੱਚ 13 ਟੋਲ ਪਲਾਜ਼ਾ ਜਿਹੜੇ ਉਹ ਲੋਕਾਂ ਨੂੰ ਉਹਦੇ ਚੋਂ ਫ੍ਰੀ ਕੀਤਾ ਕਿਉਂਕਿ ਅਸੀਂ ਦੇਖਦੇ ਹਾਂ ਕਿ ਭਾਰਤ ਦੇ ਵਿੱਚ ਰਹਿੰਦੇ ਹੋਏ ਤੇ ਅੱਡ-ਅੱਡ ਕਮਿਊਨਿਟੀਆਂ ਤੇ ਅੱਡ-ਅੱਡ ਕਾਨੂੰਨ ਲਾਗੂ ਹੁੰਦੇ ਆ ਕਿ ਇੱਥੇ ਜਿਹੜਾ ਸਿੱਖਾਂ ਦੇ ਕਾਨੂੰਨ ਹੋਰ ਨੇ ਇੱਥੇ ਹਿੰਦੂਆਂ ਤੇ ਹੋਰ ਨੇ ਤੇ ਆਮ ਜਨਤਾ ਤੇ ਹੋਰ ਨੇ ਆਹ ਕੱਲ ਰਾਮ ਰਹੀਮ ਆ ਜਿਹੜਾ ਬਲਾਤਕਾਰੀਆਂ ਵੀ ਹੈ ਤੇ ਉਹ ਕਾਤਲ ਵੀ ਹੈ ਤੇ ਕਈ ਅ ਕੇਸਾਂ ਦੇ ਵਿੱਚ ਉਹਨੂੰ 22 ਸਾਲ ਦੀ ਸਜ਼ਾ ਵੀ ਹੋ ਚੁੱਕੀ ਹੈ ਪਰ ਉਹਨੂੰ ਬਾਰ-ਬਾਰ ਪ੍ਰੋਲ ਦਿੱਤੀ ਜਾਂਦੀ ਆ ਅਸਲ 'ਚ ਕੀ ਆ ਵੀ ਇੱਕ ਵੋਟ ਰਾਜਨੀਤੀ ਜਿਹੜੀ ਸਰਕਾਰਾਂ ਨੇ ਮੂਰੇ ਕੀਤੀ ਹੋਈ ਆ ਉਹਦੇ ਤ ਤਹ ਤਹ ਤੋਂ ਉਹਨਾਂ ਨੂੰ ਰਿਹਾ ਕਰਦੇ ਆ ਤੇ ਸਿੱਖ ਬੁੱਧੀਜੀਵਾਂ ਵਾਂਗ ਸਿੱਖ ਯੋਧਿਆਂ ਵਾਂਗ ਜਿਹੜੇ ਹੋਰ ਬੁੱਧੀਜੀਵੀ ਆ ਲੋਕ ਜਿਹੜੇ ਕਿਸਾਨਾਂ ਦੇ ਹੱਕ 'ਚ ਮਜ਼ਦੂਰਾਂ ਦੇ ਹੱਕ 'ਚ ਲਿਖਦੇ ਆ ਬੋਲਦੇ ਆ ਭਾਵੇਂ ਉਹ ਪੱਤਰਕਾਰ ਹੋਣ ਭਾਵੇਂ ਉਹ ਜੀਨ ਚੈਨਲ ਵਾਲੇ ਕੋਈ ਨਿਊਜ਼ ਹੈ ਚੈਨਲ ਵਾਲੇ ਹੁਣ ਉਹਨਾਂ ਦੇ ਕਿਵੇਂ ਇਹ ਪਰਚੇ ਦਰਜ ਕਰਕੇ ਉਹਨਾਂ ਨੂੰ ਕਿਵੇਂ ਕਈ ਕਈ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕਿਆ ਪਿਆ ਸੋ ਅਸੀਂ ਤੁਹਾਡੇ ਚੈਨਲ ਦਾ ਇਸ ਗੱਲੋਂ ਧੰਨਵਾਦ ਵੀ ਕਰਦੇ ਆ ਕਿ ਸਾਡੇ ਸਿੰਘਾਂ ਦੀ ਰਿਹਾਈ ਦੇ ਲਈ ਜੋ ਸਾਡੀਆਂ ਖਬਰਾਂ ਨੇ ਇਹ ਜਰੂਰ ਤੁਸੀਂ ਸਮਾਜ ਦੇ ਵਿੱਚ ਲੈ ਕੇ ਜਾਓਗੇ ਤੁਹਾਡਾ ਬਹੁਤ ਬਹੁਤ ਧੰਨਵਾਦ